ਕਰੋਨਾ ਦੇ ਮਾਮਲੇ ਲਗਾਤਾਰ ਸਾਹਮਣੇ ਆਉਂਦੇ ਦਿਖ ਰਹੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਕਰੋਨਾ ਸੁਬਵੇਰੀਐਂਟ ਦੇ ਮਾਮਲੇ ਦਿਖਾਈ ਦਿੱਤੇ ਨੇ, ਜਿਸ ਨੂੰ ਲੈ ਕੇ ਸਿਹਤ ਵਿਭਾਗ ਵੱਲੋਂ ਚਿੰਤਾ ਜਤਾਉਂਦੇ ਹੋਏ ਮਾਸਕ ਪਾਉਣ ਦੀ ਹਿਦਾਇਤ ਦਿੱਤੀ ਗਈ ਹੈ ਤੇ ਕਿਹਾ ਗਿਆ ਹੈ ਕਿ 60 ਸਾਲ ਦੀ ਉਮਰ ਅਤੇ ਉਸ ਤੋਂ ਵਡੇਰੇ ਉਮਰ ਦੇ ਲੋਕ ਮਾਸਕ ਪਾ ਕੇ ਰੱਖਣ। ਇਸੇ ਦੌਰਾਨ ਸਿਹਤ ਮੰਤਰੀ ਦਾ ਇਹ ਵੀ ਕਹਿਣਾ ਹੈ ਕਿ ਜੋ ਲੋਕ ਦਿਲ ਦੀ ਬਿਮਾਰੀ ਨਾਲ ਪੀੜਤ ਨੇ ਜਾਂ ਫਿਰ ਜਿਨ੍ਹਾਂ ਨੂੰ ਖਾਂਸੀ ਨਜ਼ਲਾ ਰਹਿੰਦਾ ਹੈ, ਉਹ ਲੋਕ ਖਾਸ ਕਰਕੇ ਮਾਸਕ ਪਾ ਕੇ ਰੱਖਣ। ਦੱਸ ਦਈਏ ਕਿ ਕਰੋਨਾ ਸਬ ਵੇਰੀਐਂਟ ਦਾ ਮਾਮਲਾ ਕਰਨਾਟਕ ਦੇ ਵਿੱਚ ਸਾਹਮਣੇ ਆਇਆ, ਜਿਸ ਨੂੰ ਲੈ ਕੇ ਕਰਨਾਟਕ ਸਰਕਾਰ ਨੇ ਚਿੰਤਾ ਜਤਾਈ ਹੈ। ਇਸ ਦੌਰਾਨ ਸਰਕਾਰ ਨੇ ਹੁਕਮ ਜਾਰੀ ਕੀਤੇ ਨੇ ਤੇ ਹਸਪਤਾਲਾਂ ਵਿੱਚ ਖਾਸ ਪ੍ਰਬੰਧ ਕੀਤੇ ਜਾਣ ਤਾਂ ਜੋ ਆਉਣ ਵਾਲੀ ਬਿਮਾਰੀ ਨੂੰ ਰੋਕਿਆ ਜਾ ਸਕੇ। ਜਾਣਕਾਰੀ ਮੁਤਾਬਕ ਕਰੋਨਾ ਸਬ ਵੇਰੀਐਂਟ ਨੂੰ ਇੰਨਾ ਖਤਰਨਾਕ ਨਹੀਂ ਦੱਸਿਆ ਗਿਆ, ਪਰ ਅਮਰੀਕਾ ਦੇ ਵਿੱਚ ਮਈ 2023 ਦੇ ਵਿੱਚ ਇਸ ਸਬ ਵੇਰੀਐਂਟ ਨੇ ਕਾਫੀ ਜਾਨਾਂ ਲਈਆਂ ਸੀ। ਇਸੇ ਦੌਰਾਨ ਸੂਬਾ ਸਰਕਾਰ ਵੱਲੋਂ ਹਿਦਾਇਤ ਦੀ ਪਾਲਣਾ ਕਰਨ ਦੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਤੇ ਬਿਮਾਰ ਲੋਕਾਂ ਤੇ ਖਾਸ ਨਿਗਰਾਨੀ ਰੱਖਣ ਨੂੰ ਵੀ ਕਿਹਾ ਗਿਆ ਹੈ।
Subscribe to One India channel and never miss an update.